ਮੁੱਖ ਮੰਤਰੀ ਵੱਲੋਂ ਅੱਜ ਡੇਰਾ ਬਾਬਾ ਨਾਨਕ ਇਲਾਕੇ ਲਈ ਕੀਤੇ ਗਏ ਵੱਡੇ ਅਹਿਮ ਐਲਾਨ। ਹੜ੍ਹ ਪੀੜਤਾਂ ਨੂੰ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਲਈ ਵੱਡੀ ਰਾਹਤ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਹਜ਼ਾਰ ਪਰਿਵਾਰਾਂ ਨੂੰ ਘਰਾਂ ਦੇ ਮਨਜ਼ੂਰੀ ਪੱਤਰ ਸੌਂਪੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਡੇਰਾ ਬਾਬਾ ਨਾਨਕ ਪਹੁੰਚੇ, ਜਿੱਥੇ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਤੀਹ ਹਜ਼ਾਰ ਪਰਿਵਾਰਾਂ ਨੂੰ ਘਰਾਂ ਦੇ ਮਨਜ਼ੂਰੀ ਪੱਤਰ ਸੌਂਪੇ ਗਏ। ਅੱਜ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਜੋ ਸਕੀਮ ਲਿਆਂਦੀ ਗਈ ਹੈ, ਉਸ ਵਿੱਚ ਹੜ੍ਹ ਪੀੜਤਾਂ ਨੂੰ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਲਈ ਵੱਡੀ ਰਾਹਤ ਦਿੱਤੀ ਗਈ ਹੈ, ਜਿਸ ਵਿੱਚ ਪਰਿਵਾਰਾਂ ਨੂੰ ਘਰਾਂ ਦੇ ਮਨਜ਼ੂਰੀ ਪੱਤਰ ਸੌਂਪੇ ਗਏ ਹਨ। ਅਤੇ ਇਹ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਡੇਰਾ ਬਾਬਾ ਇਲਾਕੇ ਲਈ ਵੱਡੇ ਐਲਾਨ ਵੀ ਕੀਤੇ ਗਏ, ਜਿਸ ਵਿੱਚ ਲੜਕੀਆਂ ਲਈ ਕਾਲਜ, ਨਵੀਂ ਦਾਣਾ ਮੰਡੀ ਅਤੇ ਬਿਜਲੀ ਬੋਰਡ ਦਫ਼ਤਰ ਸਮੇਤ ਗਰਿੱਡ ਬਣਾਉਣ ਦਾ ਵੀ ਉਹਨਾਂ ਵੱਲੋਂ ਐਲਾਨ ਕੀਤਾ ਗਿਆ, ਜਿਸ ਨਾਲ ਇਲਾਕੇ ਦੇ ਲੋਕ ਖੁਸ਼ੀ 'ਚ ਬਾਗੋ-ਬਾਗ ਦਿਖਾਈ ਦਿੱਤੇ। ਇਸ ਮੌਕੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਤੋਂ ਇਲਾਵਾ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਮੌਜੂਦ ਸੀ।
C M ਸਾਹਿਬ, ਤੁਸੀਂ ਅੱਜ ਉਸ ਧਰਤੀ ਤੇ ਆਏ ਹੋ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਨੌਂ ਮਹੀਨੇ ਕੁਛ ਦਿਨ ਖੇਤੀ ਕਰਕੇ ਇਸ ਧਰਤੀ ਤੋਂ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਕੇਤ ਜਿਹੜਾ ਸੀਗਾ, ਇਸ ਡੇਰਾ ਬਾਬਾ ਨਾਨਕ ਦੀ ਧਰਤੀ ਤੋਂ ਉਪਜਿਆ ਸੀਗਾ। ਅੱਜ ਤੁਸੀਂ ਉਸ ਧਰਤੀ ਤੇ ਆਏ ਹੋ। ਮੈਂ ਬਹੁਤ ਜ਼ਿਆਦਾ ਨਹੀਂ ਕੁਝ ਕਹਿਣਾ, ਨਾ ਮੇਰੀਆਂ ਬਹੁਤ ਸਾਰੀਆਂ ਸੀਐਮ ਸਾਹਿਬ ਮੰਗਾਂ ਨੇ। ਮੈਂ ਇਲਾਕੇ ਦੀਆਂ ਜਿਹੜੀਆਂ ਦੋ ਤਿੰਨ ਮੰਗਾਂ ਨੇ ਉਹ ਡੇਰਾ ਬਾਬਾ ਨਾਨਕ ਦੀਆਂ, ਉਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀਆਂ ਚਾਹੁੰਦਾ। ਪਹਿਲੀ ਮੰਗ ਜਿਹੜੀ ਸਾਡੀ ਇੱਥੇ ਆ ਡੇਰਾ ਬਾਬਾ ਨਾਨਕ ਦੀ, ਇੱਥੇ ਜਿਹੜੀਆਂ ਲੜਕੀਆਂ ਨੇ ਪੰਜਾਹ ਕਿਲੋਮੀਟਰ ਦੂਰ ਜਾਂਦੀਆਂ ਨੇ। ਬਹੁਤ ਵਧੀਆ ਸਕੂਲ ਗਰਲ ਸਕੂਲ ਡੇਰਾ ਬਾਬਾ ਨਾਨਕ ਪਲੱਸ ਟੂ ਦਾ ਹੈਗਾ। ਜੇ ਤੁਹਾਡੀ ਕਿਰਪਾ ਹੋਵੇ, ਉਹਨੂੰ ਅੱਜ ਲੜਕੀਆਂ ਦਾ ਕਾਲਜ ਅਨਾਉਂਸ ਕਰਕੇ ਜਾਇਓ। ਪਿਛਲੇ ਪਚੱਤਰ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਮੰਗ ਸੀਗੀ, ਕੋਈ ਲੜਕੀਆਂ ਵਾਸਤੇ ਕਾਲਜ ਡੇਰਾ ਬਾਬਾ ਨਾਨਕ 'ਚ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਉਮੀਦ ਰੱਖਦਾ, ਅੱਜ ਤੁਸੀਂ ਇਸ ਪਵਿੱਤਰ ਧਰਤੀ, ਪਾਕ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਤੋਂ ਸਾਡੀਆਂ ਉਹਨਾਂ ਬੱਚੀਆਂ ਵਾਸਤੇ ਅੱਜ ਜ਼ਰੂਰ ਕਾਲਜ ਦੀ ਜਿਹੜੀ ਅਨਾਉਂਸਮੈਂਟ ਕਰਕੇ ਜਾਓਗੇ। ਇੱਕ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜਾ ਸਾਡੇ ਦਾਣਾ ਮੰਡੀ ਬਣੀ ਆ ਡੇਰਾ ਬਾਬਾ ਨਾਨਕ ਦੀ, ਉਹ ਦਾਣਾ ਮੰਡੀ ਦੇ ਇੱਕ ਸਾਈਡ ਤੇ ਸਕੂਲ ਆ ਲੜਕੀਆਂ ਦਾ, ਇੱਕ ਸਾਈਡ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਆ, ਇੱਕ ਸਾਈਡ ਤੇ ਟਰੋਮਾ ਸੈਂਟਰ ਬਣ ਗਿਆ। ਸਾਰੀ ਆਬਾਦੀ ਦੇ ਸੈਂਟਰ ਦੇ ਵਿੱਚ ਦਾਣਾ ਮੰਡੀ ਹੈ, ਇਹ ਦਾਣਾ ਮੰਡੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਸ਼ਿਫਟ ਹੋ ਰਹੀ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਸ਼ਿਫਟ ਹੋ ਕੇ, ਇੰਤਕਾਲ ਹੋ ਕੇ ਇਹ ਦਾਣਾ ਮੰਡੀ ਜਿਹੜੀ ਸ਼ਹਿਜ਼ਾਦੇ ਕਲਾਂ ਚਲੇ ਗਈ ਆ। ਅਸੀਂ ਚਾਹੁੰਦੇ ਹਾਂ ਕਿ ਉਹਦੀ ਸ਼ਿਫਟਿੰਗ ਦੇ ਆਰਡਰ ਕਰਾ ਕੇ ਇਹਨਾਂ ਲੋਕਾਂ ਨੂੰ ਇਹ ਜਿਹੜੀ ਘੱਟਾ ਮਿੱਟੀ ਆ ਸ਼ਹਿਰ ਦੇ ਲੋਕਾਂ ਨੂੰ ਇਹਦੇ ਤੋਂ ਨਿਜਾਤ ਦਵਾਈ ਜਾਵੇ। ਇੱਕ ਡੇਰਾ ਬਾਬਾ ਨਾਨਕ 'ਚ ਬਿਜਲੀ ਘਰ ਜਿਹੜਾ ਉਹ ਬਿਲਕੁਲ ਸ਼ਹਿਰ ਦੇ ਸੈਂਟਰ 'ਚ ਆ ਗਿਆ। ਸਾਈਡ ਤੇ ਪੰਚਾਇਤ ਦੀ ਜ਼ਮੀਨ ਕਾਫੀ ਹੈ, ਉਹ ਜਿਹੜਾ ਬਿਜਲੀ ਘਰ ਆ ਉਹ ਵੀ ਸ਼ਹਿਰ ਚੋਂ ਨਿਕਲ ਕੇ ਤੇ ਇੱਕ ਸਾਈਡ ਤੇ ਹੋ ਜੇ। ਇੱਕ ਮੈਂ ਸਪੋਰਟਸ ਨੂੰ ਲੈ ਕੇ ਜ਼ਰੂਰ ਗੱਲ ਕਰਾਂਗਾ ਕਿ ਬਾਰਡਰ ਦਾ ਏਰੀਆ ਸਾਡੇ ਕੋਲ ਪਚਵੰਜਾ ਕਨਾਲਾਂ ਜਿੱਥੇ ਭਗਤ ਸਿੰਘ ਸਟੇਡੀਅਮ ਸਾਡਾ ਚੱਲ ਰਿਹਾ। ਮੈਂ ਉਮੀਦ ਰੱਖਦਾ ਸੀਐਮ ਸਾਹਿਬ ਤੁਹਾਡੇ ਤੋਂ ਉਹ ਜਿਹੜਾ ਸਟੇਡੀਅਮ ਆ ਉਹਨੂੰ ਇੰਡੋਰ ਸਟੇਡੀਅਮ ਜਿਹੜਾ ਡੇਰਾ ਬਾਬਾ ਨਾਨਕ ਨੂੰ ਦਿੱਤਾ ਜਾਵੇ। ਇਹ ਮੇਰੀਆਂ ਜਿਹੜੀਆਂ ਚਾਰ ਪੰਜ ਮੰਗਾਂ ਨੇ ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣ ਲਿਆਉਣਾ ਚਾਹੁੰਦਾ। ਤਾਂ ਮੈਨੂੰ ਉਮੀਦ ਆ ਕਿ ਇਸ ਪਾਕ ਪਵਿੱਤਰ ਧਰਤੀ ਗੁਰੂ ਨਾਨਕ ਸਾਹਿਬ ਦੀ ਤੋਂ ਇਹ ਉਮੀਦ ਆ ਕਿ ਅੱਜ ਤੁਸੀਂ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡਾ ਸੀਗਾ ਇਹ ਤਾਂ ਆਪਾਂ ਤੁਹਾਡੇ ਰੱਖ ਹੀ ਦਿੱਤੀਆਂ ਤੁਹਾਡੇ ਅੱਗੇ, ਪਰ ਜੇ ਹੋਰ ਵੀ ਖੁੱਲ੍ਹ ਦਿਲੀ ਨਾਲ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਤੁਸੀਂ ਦੇ ਸਕਦੇ ਹੋ, ਐਦੂੰ ਵੱਡੀ ਸੇਵਾ ਕਿਤੇ ਨਹੀਂ ਜੀ। ਗੱਲ ਇਹ ਹੈ ਕਿ ਬੜੇ ਸੀਐਮ ਇੱਥੇ ਆਉਂਦੇ ਰਹੇ ਨੇ, ਪਰ ਡੇਰਾ ਬਾਬਾ ਨਾਨਕ ਨੂੰ ਦੇ ਕੇ ਕੁਝ ਨਹੀਂ ਜਾਂਦਾ ਰਿਹਾ। ਲੋਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ।
ਮੈਂ ਇਹਨੂੰ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਹੂੰਗਾ, ਕਿਉਂਕਿ ਕੁਦਰਤ ਦੀ ਮਾਰ ਐਸੀ ਪਈ ਇਸ ਇਲਾਕੇ 'ਚ ਖਾਸ ਤੌਰ ਤੇ ਕਿ ਲੋਕ ਜਿਨ੍ਹਾਂ ਘਰਾਂ ਨੂੰ ਸਾਰੀ ਉਮਰ ਦਾ ਆਸਰਾ ਸਮਝੀ ਬੈਠੇ ਸੀ, ਉਹ ਘਰ ਚੰਦ ਮਿੰਟ, ਕੁਝ ਘੰਟੇ ਹੀ ਸਾਥ ਦੇ ਸਕੇ ਤੇ ਅੱਖਾਂ ਦੇ ਸਾਹਮਣੇ ਉਹ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਵਹਿ ਗਏ। ਉਹ ਘਰ ਨਹੀਂ ਵਹੇ, ਬਹੁਤ ਸਾਰੇ ਲੋਕਾਂ ਦੇ ਸੁਪਨੇ ਵਿੱਚ ਵਹਿ ਗਏ, ਬੱਚਿਆਂ ਦੀਆਂ ਕਿਤਾਬਾਂ ਸਿਲੇਬਸ ਦੀਆਂ ਵਹਿ ਗਈਆਂ, ਕੀਮਤੀ ਸਮਾਨ, ਗਹਿਣੇ ਗੱਟੇ, ਪੇਟੀਆਂ, ਸੰਦੂਕ, ਸਾਰਾ ਕੁਝ ਉਸ ਦਰਦਨਾਕ ਹੜ੍ਹ ਦੇ ਵਿੱਚ ਵਹਿ ਗਿਆ। ਪਸ਼ੂ, ਜ਼ਮੀਨਾਂ, ਫਸਲਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਇਲਾਕੇ ਦਾ ਖਾਸ ਤੌਰ ਤੇ। ਮੈਂ ਆ ਕੇ ਜਦੋਂ ਦੇਖ ਕੇ ਗਿਆ ਤਾਂ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲਾ ਪੰਜਾਬ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਵਾਰਸ ਪੰਜਾਬ, ਆ ਕਿਹੜੇ ਇਮਤਿਹਾਨ ਚ ਪਰਮਾਤਮਾ ਨੇ ਪਾਤਾ। ਪਰ ਮੈਂ ਪੰਜਾਬ ਦੇ ਉਹਨਾਂ ਇਨਸਾਨੀਅਤ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕੋਈ ਰਾਜਸਥਾਨ ਤੋਂ ਚੱਲ ਕੇ ਆਇਆ, ਕੋਈ ਬਠਿੰਡੇ ਤੋਂ ਚੱਲ ਕੇ ਆਇਆ, ਕੋਈ ਮਾਨਸਾ ਤੋਂ, ਕੋਈ ਸੰਗਰੂਰ ਤੋਂ, ਕੋਈ ਬਰਨਾਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਉੱਤਰਾ ਉੱਤਰਾਖੰਡ ਚੋਂ, ਕੋਈ ਹਰਿਆਣੇ ਚੋਂ, ਜਿੱਥੇ ਜਿੱਥੇ ਵੀ ਸੁਨੇਹਾ ਜਾਈ ਗਿਆ, ਜਲੰਧਰੋਂ, ਫਿਰੋਜ਼ਪੁਰ ਤੋਂ, ਜਿੱਥੇ ਜਿੱਥੇ ਵੀ ਸੁਨੇਹਾ ਪਹੁੰਚੀ ਗਿਆ ਕਿ ਉੱਥੇ ਲੋਕ ਸੰਕਟ 'ਚ ਨੇ, ਲੋਕ ਟਰਾਲੀਆਂ ਲੈ ਕੇ ਆਪ ਮੁਹਾਰੇ ਤੁਰ ਪਏ। ਕਿਸੇ 'ਚ ਰਜਾਈਆਂ ਲੱਦੀਆਂ ਹੋਈਆਂ ਸੀ, ਕਿਸੇ 'ਚ ਰਾਸ਼ਨ ਪਾਣੀ ਸੀ, ਕਿਸੇ 'ਚ ਮੱਛਰਦਾਨੀਆਂ ਸੀ। ਇਸ ਗੱਲ ਦੀ ਮਿਸਾਲ ਦੁਨੀਆ ਦੇ ਵਿੱਚ ਪੇਸ਼ ਕਰਤੀ ਕਿ ਪੰਜਾਬੀ ਪੂਰੀ ਦੁਨੀਆ ਦੇ ਸੰਕਟ ਤਾਂ ਹਰਦੇ ਹੀ ਹਰਦੇ ਐ, ਜੇ ਉਹਨਾਂ ਦੇ ਆਪਦਿਆਂ ਤੇ ਸੰਕਟ ਆ ਜੇ ਤਾਂ ਉਹ ਹਰ ਇੱਕ ਚੀਜ਼ ਨਿਛਾਵਰ ਕਰਨ ਤੱਕ ਜਾਂਦੇ ਆ ਕਿ ਸਾਡੇ ਭੈਣ ਭਾਈ ਜਿਹੜੇ ਨੇ ਉਹ ਦੁੱਖਾਂ ਦੇ ਵਿੱਚ ਜੇ ਫਸੇ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਕੱਢ ਲਾਂਗੇ। ਇਹ ਮਿਸਾਲ ਦੁਨੀਆ ਦੇ ਵਿੱਚ ਪੇਸ਼ ਹੋ ਗਈ। ਕੋਈ ਹੋਰ ਸੂਬਾ ਹੁੰਦਾ, ਐਨੇ ਹੜ੍ਹ ਆਏ ਹੁੰਦੇ, ਕਈ ਸਾਲ ਨਹੀਂ ਉੱਠ ਸਕਦਾ ਸੀ, ਕਈ ਸਾਲ ਨਹੀਂ ਉੱਠ ਸਕਦਾ ਸੀ। ਇਹ ਗੁਰੂਆਂ ਦੀ ਧਰਤੀ ਹੈ, ਇਹਨੂੰ ਵਰਦਾਨ ਪ੍ਰਾਪਤ ਹੈ, ਇੱਥੇ ਕੁਰਬਾਨੀਆਂ ਹੋਈਆਂ ਨੇ। ਅੱਜ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਅਸੀਂ ਤਾਂ ਕਿਸੇ ਵਾਸਤੇ ਆਪਣੇ ਸੀਸ ਕਟਾਉਣ ਵਾਲੇ, ਅਸੀਂ ਤਾਂ ਕਿਸੇ ਹੋਰ ਧਰਮ ਦੀ ਰੱਖਿਆ ਕਰਨ ਵਾਸਤੇ ਦੇਗਿਆਂ ਚ ਉਬਲਣ ਵਾਲੇ, ਸੀਸ ਤੇ ਆਰੇ ਚਲਵਾਉਣ ਵਾਲੇ ਤੇ ਰੂੰ ਦੇ ਵਿੱਚ ਬੰਨ੍ਹ ਕੇ ਅੱਗਾਂ ਦੇ ਵਿੱਚ ਸੜਨ ਵਾਲੇ, ਐਦੂੰ ਵੱਡੇ ਜ਼ੁਲਮ ਨਹੀਂ ਹੋ ਸਕਦੇ। ਉਹ ਜ਼ੁਲਮ ਝੱਲਣ ਵਾਲੇ ਆ ਜੀ ਸਾਡੇ ਪੁਰਖੇ ਜਿਹੜੇ ਨੇ। ਤਾਂ ਇਹ ਸਾਬਤ ਹੋ ਗਿਆ ਕਿ ਅਸੀਂ ਪੰਜਾਬੀ ਜਿਹੜੇ ਆ ਕਦੇ ਸੰਕਟ ਤੋਂ ਹਾਰਦੇ ਨਹੀਂ। ਜੇ ਕੋਈ ਮੁਸ਼ਕਲ ਆਵੇ, ਸੰਕਟ ਆਵੇ, ਪੰਜਾਬੀਆਂ ਦੇ ਇਰਾਦਿਆਂ ਮੂਹਰੇ ਸੰਕਟ ਛੋਟਾ ਰਹਿ ਜਾਂਦਾ ਹੈ। ਸਰਕਾਰ ਦਾ ਕੰਮ ਹੁੰਦਾ ਕਿ ਉਹ ਜਦੋਂ ਲੋਕਾਂ ਤੇ ਕੋਈ ਮੁਸ਼ਕਲ ਦੀ ਘੜੀ ਆਵੇ, ਉਸ ਘੜੀ ਦੇ ਵਿੱਚ ਸਾਥ ਦੇਵੇ। ਇਸ ਤੋਂ ਪਹਿਲਾਂ ਅਸੀਂ ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ, ਜੋ ਸਾਰੇ ਦੇਸ਼ ਤੋਂ ਵੱਧ ਹੈ, ਵੀਹ ਹਜ਼ਾਰ ਰੁਪਏ ਇੱਕ ਏਕੜ ਦੇ ਹਿਸਾਬ ਨਾਲ ਫਸਲਾਂ ਦੇ ਮੁਆਵਜ਼ੇ ਦੇਣੇ ਮੈਂ ਸ਼ੁਰੂ ਕਰਕੇ ਗਿਆ ਸੀ। ਅਜਨਾਲੇ ਹਲਕੇ ਚੋਂ ਹਰ ਰੋਜ਼ ਚੈੱਕ ਵੰਡੇ ਜਾ ਰਹੇ ਨੇ, ਜਿਉਂ-ਜਿਉਂ ਸਾਡੇ ਕੋਲੇ ਆਈ ਜਾਂਦੀਆਂ ਗਿਰਦੌਰੀਆਂ, ਪੈਸੇ ਦਿੱਤੇ ਜਾ ਰਹੇ ਨੇ। ਲੋਕਾਂ ਦੀਆਂ ਵੀਡੀਓ ਵੀ ਆ ਰਹੀਆਂ ਨੇ ਕਿ ਚਲੋ ਪਟੜੀ ਤੇ ਆਵੇ ਜ਼ਿੰਦਗੀ, ਥੋੜੀ ਜੀ ਲੀਹ ਤੇ ਆਵੇ। ਅੱਜ ਤੀਹ ਹਜ਼ਾਰ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ, ਉਹਨਾਂ ਦੇ ਮੁਆਵਜ਼ੇ ਦੀ ਸ਼ੁਰੂਆਤ ਕਰਨ ਲੱਗੇ ਆ।
ਤਿੰਨ ਸੌ ਸਤੱਤਰ ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। ਇੱਕ ਲੱਖ ਵੀਹ ਹਜ਼ਾਰ ਰੁਪਈਆ ਇੱਕ ਘਰ ਦਾ, ਜਿਹਦੇ 'ਚ ਪਹਿਲਾਂ ਘੱਟ ਕਿਸ਼ਤ ਹੁੰਦੀ ਸੀ ਸ਼ੁਰੂ ਵੇਲੇ, ਅਸੀਂ ਉਹਨੂੰ ਸੱਤਰ ਹਜ਼ਾਰ ਕਰਤਾ ਕਿ ਸੱਤਰ ਹਜ਼ਾਰ ਪਹਿਲਾਂ ਦਿਓ ਤਾਂ ਕਿ ਸ਼ੁਰੂਆਤ ਹੋਵੇ, ਬਾਕੀ ਦੋ ਕਿਸ਼ਤਾਂ 'ਚ ਪੰਜਾਹ ਹਜ਼ਾਰ ਰੁਪਈਆ। ਦੋ ਲੱਖ ਤੱਕ ਵੀ ਦਿੱਤਾ ਘਰਾਂ 'ਚ। ਟੋਟਲ ਤੀਹ ਹਜ਼ਾਰ ਚੋਂ ਅੱਠ ਹਜ਼ਾਰ ਛਪੰਜਾ ਘਰ, ਅੱਠ ਹਜ਼ਾਰ ਛਪੰਜਾ ਘਰ ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ, ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਹਾਂ। ਉਹ ਕਹਿੰਦੇ, ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ मुद्दत लग जाती है एक घर बनाने में, मुद्दत लग जाती है एक घर बनाने में, तुमको बिल्कुल भी तरस नहीं आता बस्तियां जलाने में। ਕੁਝ ਇਹੋ ਜਿਹੇ ਵੀ ਨੇ ਰਾਜਨੀਤਿਕ ਲੋਕ ਜਿਹੜੇ ਲੋਕਾਂ ਦੇ ਘਰਾਂ 'ਚ ਅੱਗਾਂ ਲਾਉਂਦੇ ਆ, ਭੜਕਾਉਂਦੇ ਆ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਦੰਗੇ ਕਰਾਉਂਦੇ ਆ। ਉਹਨਾਂ ਦੀ ਰਾਜਨੀਤੀ ਅੱਗਾਂ ਨਾਲ ਚੱਲਦੀ ਹੈ, ਉਹਨਾਂ ਦੀ ਰਾਜਨੀਤੀ ਲਹਿੰਦੀਆਂ ਪੱਗਾਂ ਨਾਲ ਚੱਲਦੀ ਹੈ। ਸਾਡੀ ਰਾਜਨੀਤੀ ਕੰਮਾਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਪੜ੍ਹਾਈਆਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਵਧੀਆ ਮੁਹੱਲਾ ਕਲੀਨਿਕ, ਹਸਪਤਾਲ ਤੇ ਦਵਾਈਆਂ ਨਾਲ ਚੱਲਦੀ ਹੈ। ਅਸੀਂ ਉਹ ਨਹੀਂ ਹੈਗੇ ਜੀ, ਅਸੀਂ ਲੜਾਉਣ ਵਾਲੇ ਨਹੀਂ ਹੈਗੇ, ਅਸੀਂ ਤਾਂ ਪੜ੍ਹਾਉਣ ਵਾਲੇ ਹਾਂ ਕਿ ਬੱਚਿਆਂ ਨੂੰ ਪੜ੍ਹਾਓ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਹਜ਼ਾਰਾਂ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ, ਪੇਪਰ ਕਿਵੇਂ ਦੇਣਗੇ ਉਹ? ਫਸਟ ਸੈਕੰਡ ਉਹਨਾਂ ਚੋਂ ਵੀ ਆਉਣਾ ਸੀ, ਹੁਣ ਜਦੋਂ ਪੜ੍ਹਨ ਵਾਸਤੇ ਕਿਤਾਬਾਂ ਹੀ ਹੈ ਨਹੀਂ, ਉਹ ਤਾਂ ਬਾਹਰ ਬੈਠੇ ਪੁਲ ਤੇ, ਉਹ ਤਾਂ ਤੰਬੂਆਂ 'ਚ ਬੈਠੇ ਆ ਬਾਹਰ, ਉਹ ਕਿਵੇਂ ਪੜ੍ਹਨਗੇ? ਸੋ ਅਸੀਂ ਉਹਨਾਂ ਦੀਆਂ ਕਿਤਾਬਾਂ ਦਾ, ਵਰਦੀਆਂ ਦਾ, ਬਸਤਿਆਂ ਦਾ, ਸਕੂਲਾਂ ਦਾ ਪ੍ਰਬੰਧ ਕਰਾਂਗੇ, ਉਹਨਾਂ ਨੂੰ ਪੇਪਰ ਦੇਣ ਦੇ ਬਰਾਬਰ ਮੌਕੇ ਮਿਲਣਗੇ। ਅਸੀਂ ਖੇਡ ਗਰਾਊਂਡ ਜਿਹੜੇ ਨੇ, ਟੋਟਲ ਜਿਹੜਾ ਇੱਕ ਸੌ ਚੁਰਾਨਵੇਂ ਖੇਡ ਗਰਾਊਂਡ ਕੱਲੇ ਗੁਰਦਾਸਪੁਰ ਜ਼ਿਲ੍ਹੇ 'ਚ, ਜਿਹਦੇ ਚੋਂ ਤੇਈ ਕੱਲੇ ਨਮੂਨੇ ਦੇ ਖੇਡ ਗਰਾਊਂਡ ਕਹਿੰਦਾ ਮੈਂ, ਜਿੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਟਰੈਕ ਵੀ ਹੋਊਗਾ, ਵਾਲੀਬਾਲ ਦਾ ਗਰਾਊਂਡ ਵੀ ਹੋਊਗਾ, ਫੁੱਟਬਾਲ ਦਾ ਵੀ ਹੋਊਗਾ, ਉਹ 'ਚ ਇੰਡੋਰ ਵੀ ਹੋਣਗੇ, ਗੇਮਾਂ ਦੇ ਜਿਹੜੇ ਗਰਾਊਂਡ ਹੋਣਗੇ। ਤੇਈ ਕੱਲੇ ਡੇਰਾ ਬਾਬਾ ਨਾਨਕ ਹਲਕੇ 'ਚ ਨੇ, ਇੱਕ ਸੌ ਚੁਰਾਨਵੇਂ ਗੁਰਦਾਸਪੁਰ ਜ਼ਿਲ੍ਹੇ 'ਚ ਨੇ।
ਅੱਜ ਗੁਰਦਾਸਪੁਰ ਅੱਠ ਹਜ਼ਾਰ ਛਪੰਜਾ ਘਰ ਗੁਰਦਾਸਪੁਰ ਦੇ, ਫਾਜ਼ਿਲਕਾ ਦੇ ਬਿਆਲੀ ਸੌ ਤੀਹ, ਅੰਮ੍ਰਿਤਸਰ ਸਾਹਿਬ ਦੇ ਛੱਬੀ ਸੌ ਸਤਾਸੀ ਘਰ ਜਿਹੜੇ ਹੜ੍ਹਾਂ 'ਚ ਢਹੇ, ਮੈਂ ਉਹਨਾਂ ਦੀ ਗਿਣਤੀ ਦੱਸ ਰਿਹਾ। ਤਰਨਤਾਰਨ 'ਚ ਚੌਵੀ ਸੌ ਸੰਤਾਲੀ, ਜਲੰਧਰ ਦੋ ਹਜ਼ਾਰ ਸਤਾਹਠ, ਮਾਨਸਾ ਸਤਾਰਾਂ ਸੌ ਅੱਸੀ, ਫਿਰੋਜ਼ਪੁਰ ਸੋਲਾਂ ਸੌ ਦੋ ਘਰ, ਲੁਧਿਆਣਾ ਪੰਦਰਾਂ ਸੌ ਅਠਵੰਜਾ, ਬਰਨਾਲਾ ਇੱਕ ਸੌ ਪਚਵੰਜਾ, ਬਠਿੰਡਾ ਨੌ ਸੌ ਸਤਾਈ, ਫਰੀਦਕੋਟ ਇੱਕ ਸੌ ਪੰਜ, ਫਤਿਹਗੜ੍ਹ ਸਾਹਿਬ ਇੱਕ ਸੌ ਪਚਵੰਜਾ, ਹੁਸ਼ਿਆਰਪੁਰ ਅੱਠ ਸੌ ਪੰਜਾਹ, ਕਪੂਰਥਲਾ ਗਿਆਰਾਂ ਸੌ ਉਨਾਨਵੇਂ, ਮਲੇਰਕੋਟਲਾ ਇੱਕ ਸੌ ਸੱਠ, ਮੋਗਾ ਇੱਕ ਸੌ ਛਿਹੱਤਰ, ਮੁਕਤਸਰ ਦੋ ਸੌ ਅਠਾਰਾਂ, ਨਵਾਂ ਸ਼ਹਿਰ ਚਾਰ ਸੌ ਉਨੱਤੀ, ਪਠਾਨਕੋਟ ਗਿਆਰਾਂ ਸੌ ਚੌਂਤੀ, ਪਟਿਆਲਾ ਤਿੰਨ ਸੌ ਅਠੱਤਰ, ਰੂਪਨਗਰ ਦੋ ਸੌ ਚੌਦਾਂ, ਸੰਗਰੂਰ ਪੰਜ ਸੌ ਪਚਾਸੀ ਤੇ ਮੋਹਾਲੀ ਤਿੰਨ ਸੌ ਉਨੱਤੀ ਘਰਾਂ ਦਾ ਮੁਆਵਜ਼ਾ ਅੱਜ ਤੋਂ ਦੇਣਾ ਸ਼ੁਰੂ ਹੋ ਚੁੱਕਿਆ ਜੀ। ਇਹ ਲਿਸਟ ਮੈਂ ਜਾਰੀ ਕਰ ਦੂੰਗਾ, ਮੀਡੀਆ ਵਾਲੇ ਵੀਰ ਜਿਹੜੇ ਨੇ ਉਹ ਵੀ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲੈਣ। ਜਿੰਨੇ ਘਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਅੱਜ ਉਹ ਅਰਜ਼ੀਆਂ ਮਨਜ਼ੂਰ ਕਰਕੇ ਲੋਕਾਂ ਨੂੰ ਮੈਂ ਸਿੰਬੋਲਿਕ ਤੌਰ ਤੇ ਪੱਚੀ ਤੀਹ ਅਰਜ਼ੀਆਂ ਜਿਹੜੀਆਂ ਉਹ ਅਪਰੂਵਡ ਅਰਜ਼ੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ। ਮਾਵਾਂ, ਕਿਉਂਕਿ ਘਰ ਤਾਂ ਮਾਂ ਹੀ ਬਣਾਉਂਦੀ ਹੈ ਨਾ, ਮਕਾਨ ਬੰਦੇ ਬਣਾਉਂਦੇ ਆ, ਉਹਨੂੰ ਘਰ ਮਾਂ ਬਣਾਉਂਦੀ ਹੈ, ਉਹਨੂੰ ਸਜਾਉਂਦੀ ਹੈ, ਉਹ ਚ ਆਪਣੀਆਂ ਸੱਧਰਾਂ ਦੇ ਦੀਵੇ ਜਗਾਉਂਦੀ ਹੈ। ਸੋ ਮਾਵਾਂ ਬਹੁਤ ਧੰਨਵਾਦ ਕਰ ਰਹੀਆਂ ਸੀ। ਇਹ ਆਸ਼ੀਰਵਾਦ ਹੈ ਜੀ ਜਿਹੜਾ ਸਾਨੂੰ ਲਈ ਫਿਰਦਾ ਹੈ, ਇਹ ਆਸ਼ੀਰਵਾਦ ਹੈ ਜਿਹੜਾ ਸਾਡੇ ਆਲੇ ਦੁਆਲੇ ਕਵਚ ਬਣ ਕੇ ਸਾਨੂੰ ਆ ਜਿਹੜੇ ਆ ਨਿੰਦਿਆ ਚੁਗਲੀਆਂ ਜਿਹੀਆਂ ਕਰਨ ਵਾਲੇ ਉਹਨਾਂ ਤੋਂ ਬਚਾਉਂਦਾ ਹੈ। ਇਹ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਵਾਲਾ ਪ੍ਰੋਗਰਾਮ ਕਦੇ ਕੋਈ ਦੇਖ ਕੇ ਕੋਈ ਆਇਆ ਹੋਵੇ ਅਨੰਦਪੁਰ ਸਾਹਿਬ ਤੋਂ, ਕੋਈ ਕੱਲ੍ਹ ਜਾਂ ਪਰਸੋਂ ਤੋਂ ਤੁਸੀਂ ਜਾ ਕੇ ਦੇਖ ਕੇ ਆਏ ਹੋ। ਬਹੁਤ ਸ਼ਾਨਦਾਰ ਅਸੀਂ ਪ੍ਰਬੰਧ ਕੀਤੇ ਆਪਣੇ ਵੱਲੋਂ। ਲੋਕ ਵੀ ਇਸ ਗੱਲ ਤੇ ਬੜੇ ਖੁਸ਼ ਨੇ ਕਿ ਟੈਂਟ ਸਿਟੀ ਬਣੇ ਹੋਏ ਨੇ, ਉੱਥੇ ਗੀਜ਼ਰ ਲੱਗੇ ਹੋਏ ਨੇ, ਉੱਥੇ ਦਸਤਾਰਾਂ ਸਜਾਉਣ ਵਾਸਤੇ ਹਰ ਕਮਰੇ 'ਚ ਸ਼ੀਸ਼ੇ ਲੱਗੇ ਹੋਏ ਨੇ, ਬੜੇ ਸ਼ਾਨਦਾਰ ਕੰਬਲ, ਬਲੈਂਕਟ, ਐ ਕੋਈ ਠੰਡ ਤੋਂ ਕੋਈ ਬੱਚਾ ਵੀ ਜਿਹੜਾ ਉਹ ਪ੍ਰਭਾਵਿਤ ਨਾ ਹੋਵੇ। ਮੁਹੱਲਾ ਕਲੀਨਿਕ ਵੀ ਜਿਹੜੇ ਹਸਪਤਾਲ ਬਣੇ ਹੋਏ ਨੇ ਉੱਥੇ ਉਸੇ ਜਿਹੜਾ ਅਨੰਦਪੁਰ ਸਾਹਿਬ ਸ਼ਹਿਰ 'ਚ, ਤੇ ਨਾਲ ਐਂਬੂਲੈਂਸ, ਸੱਤ ਸੌ ਈ ਰਿਕਸ਼ੇ ਬਿਨਾਂ ਕਿਸੇ ਪੈਸੇ ਤੋਂ, ਜਿੱਧਰ ਨੂੰ ਮਰਜ਼ੀ ਬਹਿ ਜਾਓ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਜਦੋਂ ਮਰਜ਼ੀ ਵਾਪਸ ਆ ਜਾਓ। ਸੱਤ ਸੌ ਈ ਰਿਕਸ਼ੇ ਉੱਥੇ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਫਿਰਦੇ ਨੇ।